ਖੰਨਾ ਦੇ ਨੈਸ਼ਨਲ ਹਾਈਵੇ ਤੇ ਬੁੱਧਵਾਰ ਸਵੇਰੇ ਵਾਪਰਿਆ ਬੜਾ ਹਾਦਸਾ। ਚਲਦੀ ਕਾਰ ਦੇ ਉੱਪਰ ਸਕ੍ਰੈਪ ਨਾਲ ਭਰਿਆ ਹੋਇਆ ਕੈਂਟਰ ਪਲਟਿਆ। ਹਾਦਸੇ ਵਿੱਚ ਕਾਰ ਸਵਾਰ ਮਹਿਲਾ ਅਤੇ ਉਸ ਦੀ ਬੇਟੀ ਦੀ ਜਾਨ ਬਾਲ-ਬਾਲ ਬਚੀ। ਕਹਿੰਦੇ ਨੇ ਕਿ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਇਹ ਕਹਾਵਤ ਅੱਜ ਉਸ ਵੇਲੇ ਵੇਖਣ ਨੂੰ ਮਿਲੀ ਜਦੋਂ ਇੱਕ ਮਾਂ ਆਪਣੀ ਬੇਟੀ ਨੂੰ ਪੇਪਰ ਦਿਵਾਉਣ ਲਈ ਆਪਣੀ ਗੱਡੀ ਵਿੱਚ ਜਾ ਰਹੀ ਸੀ ਤੇ ਜਿਵੇਂ ਹੀ ਉਹ ਹਾਈਵੇ ਦੇ ਆਪਣੀ ਗੱਡੀ ਲੈ ਕੇ ਚੜ੍ਹੀ ਤਾਂ ਅਚਾਨਕ ਇੱਕ ਸਕ੍ਰੈਪ ਨਾਲ ਭਰਿਆ ਹੋਇਆ ਕੈਂਟਰ ਉਸ ਤੇ ਆ ਪਲਟਿਆ। ਗਨੀਮਤ ਰਹੀ ਕਿ ਕਾਰ ਵਿੱਚ ਸਵਾਰ ਮਾਂ ਤੇ ਧੀ ਬਾਲ-ਬਾਲ ਬਚ ਗਏ। ਉਧਰ ਸਕ੍ਰੈਪ ਨਾਲ ਭਰਿਆ ਟਰੱਕ ਦਾ ਡਰਾਈਵਰ ਵੀ ਸਹੀ ਸਲਾਮਤ ਹੈ। ਤਾਂ ਹੀ ਤਾਂ ਕਹਿੰਦੇ ਨੇ ਕਿ ਜੇਕਰ ਮੌਤ ਆਈ ਹੋਵੇ ਤਾਂ ਛੋਟਾ ਜਿਹਾ ਐਕਸੀਡੈਂਟ ਵੀ ਮੌਤ ਦਾ ਕਾਰਨ ਬਣ ਜਾਂਦਾ ਹੈ, ਪਰ ਜੇਕਰ ਕਿਸੇ ਦੀ ਵਧੀ ਹੋਵੇ ਤਾਂ ਬੜੇ ਤੋਂ ਬੜਾ ਐਕਸੀਡੈਂਟ ਵੀ ਉਸ ਦਾ ਕੁਝ ਨਹੀਂ ਵਿਗਾੜ ਸਕਦਾ। ਖੰਨਾ ਤੋਂ ਰਾਜਕੁਮਾਰ ਮੈਨਰੋ ਅਤੇ ਰਜੇਸ਼ ਰਾਜਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਭਾਜੀ ਤੁਹਾਡਾ?
ਸੁਮਿਤ ਗੁਪਤਾ ਜੀ।
ਤੇ ਭਾਜੀ, ਕੀ ਹਾਦਸਾ ਕੀ ਕਿੱਦਾਂ ਹੋਇਆ ਇਹ ਸਾਰਾ?
ਭਾਜੀ, ਮੇਰੀ ਪਤਨੀ ਤੇ ਮੇਰੀ ਗੁੜੀਆ ਮੇਰੀ ਦਾ ਪੇਪਰ ਸੀਗਾ, ਸਕੂਲ ਗਏ ਸੀਗੇ ਜੀਪੀਐਸ। ਉਹ ਆਪਣਾ ਜਾ ਰਹੇ, ਠੀਕ ਲੈਣ ਜਾ ਰਹੇ ਸੀਗੇ। ਪਿੱਛੇ ਜਿਹੜਾ ਟਰੱਕ ਵਾਲੇ ਨੇ ਓਵਰਟੇਕ ਕਰ ਰਿਹਾ ਸੀਗਾ, ਪਿੱਛੇ ਹਿੱਟ ਕਰਿਆ ਹੈਗਾ। ਹਿੱਟ ਕਰਦੇ ਕਰਦੇ ਟਾਇਰ ਨੂੰ ਘਸੀਟਦਾ ਹੀ ਲੈ ਗਿਆ ਉਹ, ਜਿਹਦੇ ਕਰਕੇ ਹਾਦਸਾ ਹੋਇਆ।
ਤੇ ਠੀਕ ਨੇ?
ਹਾਂ।
ਕੌਣ ਕੌਣ ਸੀ ਗੱਡੀ ਦੇ ਵਿੱਚ?
ਮੇਰੀ ਮਿਸਿਸ ਤੇ ਮੇਰੀ ਬੇਟੀ।
ਡਰਾਈਵ ਕਰ ਰਹੀ ਸੀ ਤੁਹਾਡੀ ਮਿਸਿਸ?
ਹਾਂ, ਮੇਰੀ ਡਰਾਈਵ ਕਰ ਰਹੀ ਸੀ।
ਕੋਈ ਐਸੀ ਵੈਸੀ ਕੋਈ ਸੱਟ ਪੇਟ ਕੋਈ?
ਸੱਟ ਪੇਟ ਤੋਂ ਬਚਤ ਹੋ ਗਈ ਸਾਰੀ। ਹਾਂਜੀ।
ਨਾਮ ਕੀ ਹੈ ਤੁਹਾਡੀ ਬੇਟੀ ਔਰ ਮਿਸਿਸ ਦਾ?
ਮੇਰੀ ਮਿਸਿਸ ਨਾਮ ਹੈ ਰੀਚਾ ਗੁਪਤਾ, ਬੇਟੀ ਹੈਗੀ ਸਾਨਵੀ ਗੁਪਤਾ।
ਪੇਪਰ ਦਵਾਉਣ ਚੱਲੇ ਸੀ?
ਪੇਪਰ ਦਵਾਉਣ ਚੱਲੇ ਸੀ।
ਕਿੰਨੀ ਏਜ ਹੈ ਬੇਟੀ ਦੀ?
ਉਹਦੀ ਇਹ ਸਮਝ ਲਓ 16, 15 ਕੁ ਸਾਲ।
ਤੁਹਾਡੀ ਮਿਸਿਸ ਦੀ?
40।
ਬੇਟੀ ਕਿਹੜੇ ਸਕੂਲ ਚ ਪੜ੍ਹਦੀ?
ਭਾਈ ਤੁਹਾਡਾ?
सर, मेरा नाम रमाकांत पाल है।
आप कंटेनर चला रहे थे आप?
हाँ जी, हाँ जी, हाँ जी, मैं ड्राइवर कर रहा था।
कैसे हुआ हादसा है?
सर, मैं उधर से अपना चावे से भर के आ रहा था कंटेनर और मैं अपनी लाइन से जा रहा था।
हाँ हाँ
एक कुड़ी ना, एक बस खड़ी थी यहाँ पे, रोडवेज का बस, और वहाँ से कुड़ी उसको बस को ओवरटेक करके ना डायरेक्ट आके अंदर ही घुस गई। मैं उसको बचाने की बहुत कोशिश किया, मैं बचाने की कोशिश किया, फुटपाथ पे भाई गाड़ी चढ़ा लिया ताकि अभी से निकल जाए। वो होपलेस हो गई, वो समझ नहीं पाई और घुसती चली गई। वो बचाते बचाते मैं डिवाइडर पर पहुँच गया, पर गाड़ी मेरा पलटी हो गई।
यानी मेन रोड पे ऊपर चढ़ते हुए हुए?
हाँ जी, हाँ जी, हाँ जी, वो उधर से आके फिर मेन रोड पर चढ़ रही थी वो, मैं अपने साइड से जा रहा था।
ठीक हो आप? अकेले थे या आपके साथ कोई?
मैं अकेला था सर।
ठीक है सभी?
हाँ जी, हाँ जी, सब ठीक है, वो भी ठीक है, हम भी ठीक है।
कहाँ से आ रहे थे?
सब चावे से भर के आ रहे थे।
कहाँ पर जाना, कहाँ पर था?
मंडी जाना था सर।
टैंकर लोडेड है?
हाँ जी, हाँ जी, लोडेड है।
क्या माल है इसमें?
इसमें स्क्रैप है।
ਹਾਂਜੀ ਸਰ, ਕਿੱਦਾਂ ਇਹ ਹਾਦਸਾ ਹੋਇਆ ਸਰ?
ਇਹ ਸਾਨੂੰ ਥੋੜੀ ਦੇਰ ਪਹਿਲਾਂ ਹੀ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਸਵਿਫਟ ਗੱਡੀ ਹੈ, ਉਹ ਰੋਡ ਦੇ ਉੱਪਰ ਜਿਹੜਾ ਹੈਗਾ ਚੜ੍ਹਨ ਲਈ ਨੀਚੋਂ ਆ ਰਹੀ ਸੀ, ਖੰਨਾ ਸਾਈਡ ਤੋਂ ਗੋਬਿੰਦਗੜ੍ਹ ਸਾਈਡ ਨੂੰ ਜਾਣਾ ਸੀ। ਦੂਸਰੀ ਸਾਈਡ ਤੋਂ ਜਿਹੜਾ ਲੁਧਿਆਣੇ ਸਾਈਡ ਤੋਂ ਇੱਕ ਕੰਟੇਨਰ ਆ ਰਿਹਾ ਸੀਗਾ, ਜਿਹੜਾ ਅਚਾਨਚੱਕ ਕੰਟੇਨਰ ਆ ਪਲਟ ਗਿਆ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਰੋਡ ਬਲੌਕ ਸੀ, ਅਸੀਂ ਲਾ ਕੇ ਆਪਣੀਆਂ ਟੀਮਾਂ ਸਾਰੀਆਂ ਐਸਐਸਐਫ ਦੀਆਂ ਟੀਮਾਂ ਨਾਲ ਲਾ ਕੇ ਰੋਡ ਨੂੰ ਜਿਹੜਾ ਕਲੀਅਰ ਕਰਤਾ। ਬਾਕੀ ਜਿਹੜੀ ਬਣਦੀ ਕਾਰਵਾਈ ਉਹ ਕਰ ਰਹੇ।